ਭਾਜਪਾ ਦੇ ਗੁੰਡੇ ਭਾਜਪਾ ਦੇ ਸਮਰਥਕ ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆਪ ਭਾਜਪਾ ਦੇ ਖਾਸ ਕਰਕੇ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਦਾ ਜਤਨ ਕੀਤਾ ਹੈਗਾ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ 100 150 ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਜੀ ਤੁਹਾਨੂੰ ਪਤਾ ਹੀ ਹੈਗਾ ਵਾ ਇਹ ਜਾਤਾਂ ਦੇ ਨਾਂ ਤੇ ਲੜਾਉਣਗੇ ਅਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ ਪੰਜਾਬ ਚ ਇਹਨਾਂ ਨੂੰ ਕੋਈ ਸੀਟ ਹੀ ਨਹੀਂ ਮਿਲੀ ਹੈਗੀ ਕਹਿੰਦੇ ਸੀ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾੁੰਦੇ ਆ ਕੋਈ ਦਮੀਆਂ ਲਾਸ਼ਾਂ ਟਕਰਾ ਕੇ ਆਪ ਬੁਝਾਉਣ ਦਾ ਇਰਾਦਾ ਹੁਣ ਪਾਜਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਅਰੇ ਪਾਜਪਾ ਪਹਿਲੋਂ ਵੀ ਚਾਲ ਚੱਲਦੇ ਸੀ ਪਹਿਲੋਂ ਵੀ ਇਹਨਾਂ ਦੇ ਮੂੰਹ ਭੰਨੇ ਆ ਅੱਗੇ ਵੀ ਮੂੰਹ ਭੰਨਾਂਗੇ ਮੈਂ ਸਰਵਰ ਸਿੰਘ ਪੰਦੇਰ ਜਿਹੜਾ ਦੋਆ ਮੋਰਚਾ ਵੱਲੋਂ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਉਹਨੂੰ 132ਵਾਂ ਦਿਨ ਲਗਭਗ ਉੱਥੇ ਹੋ ਗਿਆ ਅਰ ਲਗਭਗ 13 ਫਰਵਰੀ ਤੋਂ ਪਹਿਲਾਂ 6 ਦਿਨ ਸਰਕਾਰ ਨੇ ਕੰਧਾ ਕੱਢ ਕੇ ਸਾਰੇ ਰਾਹ ਜਿਹੜੇ ਆ ਰੁਕੇ ਹੋਏ ਆ ਅਸੀਂ ਉਦੋਂ ਤੋਂ ਕਹਿ ਰਹੇ ਆ ਰਾਹ ਖੋਲੇ ਜਾਣ ਇਹਦੇ ਨਾਲ ਪੰਜਾਬ ਦਾ ਅਰਥਚਾਰਾ ਪੰਜਾਬ ਦੇ ਵਪਾਰੀ ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ ਅਰ ਜਿਵੇਂ ਤੁਹਾਨੂੰ ਪਤਾ ਸੀ ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ ਔਰ ਸੱਚ ਸਾਬਤ ਹੋਇਆ ਬੇਸ਼ੱਕ ਅਜੂਨ ਹੀ ਚੱਲ ਰਿਹਾ ਪਾਛਪਾ ਦੇ ਗੁੰਡੇ ਪਾਛਪਾ ਦੇ ਸਮਰਥਕ ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਪਾਛਪਾ ਦੇ ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ ਔਰ ਜੜੀ ਭਗਵੰਤ ਮਾਨ ਦੀ ਪੁਲਿਸ ਆ ਮੂਕ ਦਰਸ਼ਨ ਬਣੀ ਰਹੀ ਆ ਕੀ ਭਗਵੰਤ ਮਾਨ ਵੀ ਸ਼ਾਇਦ ਸਾਰਾ ਕੁਝ ਹੋ ਰਿਹਾ ਹੈਗਾ ਔਰ ਤੁਹਾਨੂੰ ਪਤਾ ਹੋਊਗਾ ਪਿਛਲਾ ਦਿੱਲੀ ਅੰਦੋਲਨ ਦੋ ਉੱਤੇ ਵੀ ਸਿੰਘੂ ਦੀ ਸਟੇਜ ਤੇ ਪਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ 100 150 ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ ਤੁਹਾਨੂੰ ਪਤਾ ਹੀ ਹੈਗਾ ਵਾ ਇੱਥੇ ਸਿਕਿਉਰਟੀ ਹੈਗੀ ਪੰਜਾਬ ਪੁਲਿਸ ਦੀ ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਪਾਜਪਾ ਪਸੰਦ ਆ ਪੀ ਜੇਹੇ ਪੰਜਾਬ ਚ ਆ ਕੇ ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭੇੜਨਗੇ ਤੁਹਾਨੂੰ ਇਹ ਜਾਤਾਂ ਦੇ ਨਾਂ ਤੇ ਲੜਾਉਣਗੇ ਹਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਕੇ ਹੈਗੇ ਆ ਪੰਜਾਬ ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ ਹਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ ਹੁਣ ਇਹਨਾਂ ਨੂੰ ਲੱਗਦਾ ਵਾ ਕਿ ਇਹ ਮੰਗਾ ਮੰਨ ਤੋਂ ਬਗੈਰ ਇਹਨਾਂ ਕੋਈ ਘਜਾਰਾ ਨਹੀਂ ਹੈਗਾ ਫਿਰ ਆਪ ਦੇ ਸਮਰਥਕ ਅਸੀਂ ਕੱਲੇ-ਕੱਲੇ ਦੀ ਫੋਟੋ ਅਰ ਪਿੰਡਾਂ ਤੋਂ شناخت ਕਰਵਾ ਦੇਾਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਜਾ ਕੇ ਸ਼ੰਭੂ ਬਾਰਡਰ ਤੇ ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ ਪਵਾਦ ਦੇ ਲੋਕ ਨੇ ਇਹ 13 ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ ਜਿੰਨਾ ਉਹਨਾਂ ਦਾ ਸਹਿਯੋਗ ਆ ਉਹਦਾ ਕੋਈ ਦਿਨ ਤਣ ਜਾ ਸਕਦਾ ਇਹ ਸਥਾਨਕ ਲੋਕਾਂ ਦੇ ਨਾਤਾ ਦੇ ਪਾਸਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕੋਈ ਦਮੀਆਂ ਲਾਸ਼ਾਂ ਕਰਕਰਾ ਕੇ ਆਪ ਪੁਛਾਉਂਦਾ ਇਰਾਦਾ ਹੁਣ ਪਾਸ਼ਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੀ ਸਿਕਿਉਰਿਟੀ ਆ ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ ਉਹ ਕਿੱਥੇ ਆ ਏਡੇ ਵੱਡੇ ਅੰਦੋਲਨ ਦੀ ਰਾਖੀ ਕਰਦੀ ਤੁਸੀਂ ਕਿੱਥੇ ਹੈਗੇ ਜੇ ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ ਫਿਰ ਤੁਸੀਂ ਕਿਉਂ ਨਹੀਂ ਕਲਮ ਚੱਕੇ ਹੈਗੇ ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਆ ਲੋਕੜ ਪਾਦੀਆਂ ਨੂੰ ਬੇਨਤੀ ਕਰਦੇ ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ ਆਗੂਆਂ ਨੂੰ ਬੇਨਤੀ ਕਰ ਰਹੇ ਹਾਂ ਇਹ ਸਾਹਮਲੇ ਦਾ ਪਾਸ਼ਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਾਂਗੇ ਬਿਲਕੁਲ ਡਰਨ ਡਰਨ ਵਾਲੇ ਨਹੀਂ ਹੈਗੇ ਅਰੇ ਪਾਜਪਾ ਪਹਿਲਾਂ ਵੀ ਚਾਲ ਚੱਲਦੇ ਸੀ ਪਹਿਲਾਂ ਵੀ ਇਹਨਾਂ ਦੇ ਮੂੰਹ ਭੰਨੇ ਆ ਅੱਗੇ ਵੀ ਮੂੰਹ ਭੰਨਾਂਗੇ ਔਰ ਹੁਣ ਪਾਜਪਾ ਮੋਦੀ ਸਰਕਾਰ ਆਪਦੇ ਚੰਨਣਾ ਤੇ ਪਹਿਲਾਂ ਵੀ ਜਦੋਂ ਆਏ ਸੀ মিডিਆ ਨਾਲ ਸੀਗਾ ਅਰ ਸੂਖ ਵਾਲਿਆਂ ਨਾਲ মিডিਆ ਹੁੰਦਾ ਵਾ ਅਸੀਂ ਕੋਈ ਤਰਾਜ ਨਹੀਂ ਕਰਦੇ মিডিਆ ਤੇ ਹੁਣ ਇਹਨਾਂ ਚੰਨਣਾ ਤੇ ਪਰਸਪੈਕਸ਼ਨ ਬਣਾਉਂਦਾ ਜਨਮ ਕੀਤਾ ਜਾਊਗਾ ਔਰ ਜੋ ਪਾਛਪਾ ਦਾ ਮੀਨਸਟ੍ਰੀਮ ਮੀਡੀਆ ਵੇ ਬਖਾਲੂਗਾ ਜੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵਜੀ ਉਹਨੂੰ ਕਿਸੇ ਮੀਡੀਆ ਨੇ ਨਹੀਂ ਬਖਾਲਿਆ ਹੈਗਾ ਕੁਝ ਚੰਨ ਨਿਰਪੱਖ ਖਬਰਾਂ ਤੋਂ ਇਲਾਵਾ ਇਸ ਕਰਕੇ ਸਾਜਿਸ਼ ਰਚੀ ਜਾਇਆ ਕਿਸਾਨੋ ਮਜ਼ਦੂਰੋ ਤਗੜੇ ਹੋ ਜਾਓ ਅਸੀਂ ਇਹ ਇਹਦਾ ਇਹਦਾ ਜਵਾਬ ਇੱਕ ਦਾ ਜਵਾਬ ਪੱਥਰ ਨਾਲ ਦਵਾਂਗੇ ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ ਔਰ ਔਰ ਦੇਖੋ ਉਹਨਾਂ ਨੇ ਸਮੇਂ ਵਿੱਚ ਕਿਵੇਂ ਇਸ ਦਾ ਗੱਲਾਂ ਦਾ ਜਵਾਬ ਦਿੰਨੇ ਆ ਹਰਿਆਣਾ ਯਾਰ ਮਹਾਰਾਸ਼ਟਰ ਦੇ ਲੋਕ ਪਾਸਪਾਸ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਗੇ ਧੰਨਵਾਦ